ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਠੰਡ ਹੈ ਜੀ ਜਿਹੜੀ ਬਹੁਤ ਜ਼ਿਆਦਾ ਗੀ, ਇਸ ਕਰਕੇ ਅਸੀਂ ਸੋਚਿਆ ਵੀ ਵਿਹਲੇ ਬੈਠੇ ਆਂਗੇ, ਚੱਲ ਖੋਆ ਹੀ ਬਣਾ ਲੈਂਦੇ ਹਾਂ। ਸੁਬਾਹ ਸੁਬਾਹ ਅਸੀਂ ਨੇ ਕੜਾਹੀਆਂ ਕੜੂਹੀਆਂ ਧੋ ਲਈਆਂ, ਖੁਰਚਣੇ ਧੋ ਲਏ ਸੀ ਅਤੇ ਦੁੱਧ ਮੈਂ ਲੈ ਆਈ ਸੀਗੀ। ਜਿਹਦੇ ਅਸੀਂ ਦੁੱਧ ਲੈਂਦੇ, ਉਹਨੂੰ ਮੈਂ ਸ਼ਾਮ ਨੂੰ ਫੋਨ ਕਰਤਾ ਸੀ ਵੀ ਕੱਲ੍ਹ ਨੂੰ ਅਸੀਂ ਖੋਆ ਬਣਾਉਣਾ ਗਾ, ਦੁੱਧ ਆ ਜਿਹੜਾ ਜ਼ਿਆਦਾ ਰੱਖ ਦਿਓ। ਅਤੇ ਸਾਫ਼ ਕਰ ਰਹੇ ਹੈਗੇ ਕੜਾਹੀ ਅਤੇ ਖੁਰਚਣਾ। ਵੈਸੇ ਅਸੀਂ ਪੰਜੀਰੀ ਰਲਾ ਲਈ ਸੀਗੀ ਪੰਜੀਰੀ, ਪਰ ਜ਼ਿਆਦਾ ਇਹਨੇ ਖਾਧੀ ਨਹੀਂ ਜਾਂਦੀ, ਜ਼ਿਆਦਾ ਮੈਨੂੰ ਖੋਆ ਟੇਸਟੀ ਲੱਗਦਾ ਗਾ, ਇਸ ਕਰਕੇ ਵੀ ਵਧੀਆ ਵੀ ਲੱਗਦਾ। ਚੱਲ ਦੋ ਚੀਜ਼ਾਂ ਹੋ ਜਾਂਦੀਆਂ ਨੇ, ਬੱਚਿਆਂ ਨੂੰ ਦੁੱਧ ਨਾਲ ਸ਼ਾਮ ਨੂੰ ਦਿੱਤਾ ਜਾਂਦਾ, ਸੁਬਾਹ ਵੀ ਜਦ ਬ੍ਰੇਕਫਾਸਟ 'ਚ ਖਾ ਕੇ ਚਲੇ ਜਾਂਦੇ ਆ। ਅੱਗ ਮੱਚ ਰਹੀ ਹੈ, ਮੰਮੀ ਬੈਠੀ ਸੀ ਮੇਰੇ ਕੋਲੇ ਚੁੱਲ੍ਹੇ 'ਤੇ। ਇਹ ਛੇ ਲੀਟਰ ਦੁੱਧ ਹੈਗਾ, ਦੇਖਦੇ ਹਾਂ ਕਿੰਨਾ ਕੁ ਬਣਦਾ। ਜ਼ਿਆਦਾ ਬਸ ਮੈਂ ਵੀ ਇੱਕ ਹਫ਼ਤਾ ਚੱਲ ਜੇ ਬਹੁਤ ਹੁੰਦਾ ਗਾ, ਅਤੇ ਇੰਨਾ ਵੀ ਨਹੀਂ ਖਾਂਦੇ ਅਸੀਂ। ਇਹਦੇ ਵਿੱਚ ਕਾਫੀ ਸਾਰਾ ਮਟੀਰੀਅਲ ਪੈ ਜਾਊਗਾ, ਡਰਾਈ ਫਰੂਟ ਪੈ ਜਾਣਗੇ, ਕੁਛ ਆਟਾ ਦੇਸੀ ਘਿਓ ਦੇ ਵਿੱਚ ਭੁੰਨ ਕੇ ਉਹ ਪਾ ਦਾਂਗੇ। ਇਹ ਮਤਲਬ ਕਿ ਇੱਕ ਕਿੱਲੋ ਤਾਂ ਨਿਕਲੂਗੀ ਇਹਦੇ ਵਿੱਚ। ਬਾਹਰ ਜਿਹੜਾ ਮਾਰਕੀਟ ਦੇ ਵਿੱਚ ਲੈਂਦੇ ਹਾਂ, ਉਹ ਕਾਫੀ ਮਿੱਠੇ ਵਾਲਾ ਹੁੰਦਾ ਵਾ, ਇੰਨਾ ਵਧੀਆ ਨਹੀਂ ਵੀ ਆਪਦੀ ਜਿਹੜੀ ਘਰੇ ਬਣਾ ਕੇ ਚੀਜ਼ ਖਾਂਦੇ ਉਹਦੀ ਕੁਆਲਿਟੀ ਵਧੀਆ ਹੁੰਦੀ ਹੈਗੀ। ਇਸ ਕਰਕੇ ਵੈਸੇ ਠੰਡ ਦੇ ਵਿੱਚ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਬਾਹਰਲੇ ਕੰਮ ਤਾਂ ਬਿਲਕੁਲ ਬੰਦ ਹੀ ਹੋ ਰਹੇ ਨੇ। ਇਸ ਕਰਕੇ ਵੀ ਘਰੇ ਨਾਲੇ ਸੇਕ ਰਹੇ ਹੁੰਦੇ ਆ, ਨਾਲੇ ਬੈ ਵਿਹਲੇ ਬੈਠੇ ਕੋਈ ਨਾ ਕੋਈ ਕੁਛ ਵੀ ਘਰੇ ਜਿਹੜੀ ਆ ਚੀਜ਼ ਪਕਾ ਲੈਂਦੇ ਹੁੰਦੇ ਹੈਗੇ। ਦੁੱਧ ਮੈਨੇ ਸੀਗਾ ਜਿਹੜਾ ਪੁਣ ਕੇ ਸਾਰਾ ਕੜਾਹੀ ਦੇ ਵਿੱਚ ਪਾ ਤਾ, ਛੇ ਲੀਟਰ ਹੀ ਦੁੱਧ ਹੈ ਬਸ ਇਹ। ਅਤੇ ਰੋਟੀ ਰੂਟੀ ਅਸੀਂ ਖਾ ਲਈ ਸੀਗੀ, ਚੁੱਲ੍ਹੇ ਦੇ ਉੱਪਰ ਹੀ ਬਣਦੀ ਹੈ ਰੋਟੀ ਹੁਣ ਸਰਦੀ ਕਰਕੇ। ਸਾਹਿਲ ਆ ਗਈ ਜਿਹੜੀ ਬਿਮਾਰ ਹੋ ਰਹੀ ਹੈਗੀ, ਅਤੇ ਇੱਕ ਨੂੰ ਨਾ ਛੁੱਟੀਆਂ ਨੇ, ਸਾਹਿਲ ਜਾਂਦੀ ਹੈ ਸਕੂਲ। ਇਹ ਨਾ ਬਣ ਰਿਹਾ ਸੀਗਾ, ਵੀਡੀਓ ਵਿੱਚ ਵਿੱਚ ਦੀ ਮੈਂ ਕੱਟ ਦਿੰਦੀ ਸੀਗੀ। ਸੈਫਰਨ ਪਾਤਾ ਸੀਗਾ ਮੈਂਨੇ, ਕੇਸਰ। ਵੀਡੀਓ ਜਿਹੜੀ ਉਹ ਸ਼ੂਟ ਨਹੀਂ ਕਰੀ ਗਈ ਅਤੇ ਕਾਫੀ ਸਾਰਾ ਪਾਤਾ, ਇਸ ਕਰਕੇ ਇਹਦਾ ਜਿਹੜਾ ਦੁੱਧ ਦਾ ਕਲਰ ਆ ਉਹ ਯੈਲੋ ਕਲਰ ਦਾ ਹੋ ਗਿਆ, ਦਿਖਾਈ ਦੇਣ ਭਾਫ ਆ ਗਈ ਜਿਹੜੀ ਉਹ ਕਲੀਅਰ ਨਹੀਂ ਹੋਣ ਦਿੰਦੀ ਪਿਕਚਰ ਜਿਹੜੀ। ਬਣ ਰਿਹਾ ਸੀ ਖੋਆ, ਬਸ ਥੋੜ੍ਹਾ ਟਾਈਮ ਹੀ ਲੱਗਣਾ ਸੀ ਹੋਰ ਇਹਨੂੰ। ਪਤਾ ਹੀ ਨਹੀਂ ਲੱਗਿਆ ਗੱਲਾਂ ਗੱਲਾਂ ਦੇ ਵਿੱਚ ਸਾਨੂੰ, ਮਤਲਬ ਇੱਕ ਘੰਟਾ ਕੁ ਲੱਗਿਆ, ਡੇਢ ਕੁ ਘੰਟੇ 'ਚ ਇਹ ਸਾਰਾ ਕੰਪਲੀਟ ਹੋ ਗਿਆ ਸੀਗਾ। ਦੁੱਧ ਅੱਜ ਕੱਲ੍ਹ ਬਸ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੋਈ ਪਿਓਰਟੀ ਨਹੀਂ ਹੈਗੀ ਦੁੱਧ ਦੀ, ਉਹ ਸਾਰੇ ਆਪਦਾ ਹਿਸਾਬ ਕਿਤਾਬ ਕਰਕੇ ਹੀ ਦਿੰਦੇ ਨੇਗੇ, ਹੈ ਨਾ। ਬਾਕੀ ਦੇਖ ਰਹੇ ਹਾਂ, ਮੈਂ ਸੋਚ ਰਹੀ ਹਾਂ ਵੀ ਮੱਝ ਲਿਆਈਏ। ਹੁਣ ਦੇਖੋ ਇੱਦਾਂ ਬਣ ਗਿਆ ਸੀਗਾ, ਪੂਰਾ ਯੈਲੋ ਕਲਰ ਦਾ ਬਣ ਗਿਆ ਸੀਗਾ ਇਹ ਖੋਆ ਸੀਗਾ ਜਿਹੜਾ, ਅਤੇ ਛੇ ਲੀਟਰ ਦੇ ਵਿੱਚੋਂ ਬਸ ਇੰਨਾ ਕੁ ਨਿਕਲਿਆ ਸੀ ਇਹ।
ਤੇ ਮੈਨੇ ਕੜਾਹੀ ਦੇ ਵਿੱਚੋਂ ਕੱਢਤਾ ਸੀਗਾ ਅਲੱਗ ਬਰਤਨ ਦੇ ਵਿੱਚ, ਕਿਉਂਕਿ ਮੈਂ ਹੁਣ ਇਹਦੇ 'ਚ ਆਟਾ ਭੁੰਨਣਾ ਸੀਗਾ। ਇਹਦੇ ਵਿੱਚ ਦੀ ਅਸੀਂ ਦੇਸੀ ਘਿਓ ਬਣਾ ਲਿਆ ਸੀ, ਉਹ ਵੀਡੀਓ ਅਸੀਂ ਸਕਿਪ ਕਰਤੀ, ਸ਼ੂਟ ਨਹੀਂ ਕਰੀ ਗਈ। ਤੇ ਇਹਦੇ ਵਿੱਚ ਮੈਂ ਪਾਉਂਗੀ ਡਰਾਈ ਫਰੂਟ, ਪੋਪੀ ਸੀਡਸ ਨੇ ਉਹ ਕਾਫੀ ਸਾਰੇ ਪਾਉਂਗੀ, ਖਸਖਸ ਤੇ ਬਦਾਮ, ਨਾਲ ਹੀ ਨਾਰੀਅਲ। ਨਾਰੀਅਲ ਵੀ ਜ਼ਿਆਦਾ ਨਹੀਂ ਪਾਉਂਦੀ, ਥੋੜ੍ਹਾ ਹੀ ਪਾਵਾਂਗੇ ਬਸ, ਮਤਲਬ ਹਾਫ ਦੇ ਬਰਾਬਰ ਪਾਊਂ, ਜਿਹੜੀ ਹੈਗੀ ਆ ਇਹ ਰੂਠੀ ਜਿਹੀ ਉਹਦੇ ਹਾਫ ਪਾਉਂਗੀ। ਦੇਸੀ ਘਿਓ ਮੈਂਨੇ ਇਹ ਤੋਂ ਪਹਿਲਾਂ ਹੀ ਬਣਾ ਲਿਆ, ਉਹੀ ਅਸੀਂ ਯੂਜ਼ ਕਰਾਂਗੇ। ਉਹ ਵੀ ਘਰੇ ਹੀ ਬਣਾਇਆ ਗਾ ਦੇਸੀ ਘਿਓ ਵੀ। ਕੱਦੂਕਸ ਹੋਣ ਲੱਗ ਰਿਹਾ ਹੈਗਾ, ਬਸ ਥੋੜ੍ਹਾ ਟਾਈਮ ਲੱਗੂਗਾ। ਨਾਲ ਦੀ ਨਾਲ ਮੈਂਨੇ ਕੜਾਹੀ ਉਤਾਰ ਕੇ ਫਿਰ ਇਹ ਕਰਿਆ। ਦੇਸੀ ਘਿਓ ਅਸੀਂ ਨੇ ਪਾਤਾ ਸੀਗਾ, ਉਹੀ ਜਿਹੜਾ ਬਣਾਇਆ ਸੀਗਾ। ਇਹ ਐਸਟੀਮੇਟ ਜੇ ਨਾਲ ਹੀ ਪਾਇਆ ਸਾਰੀ, ਕੋਈ ਚੀਜ਼ ਮਤਲਬ ਮਿਣ ਕੇ ਨਹੀਂ ਪਾਈ ਹੈਗੀ ਸੀਗੀ। ਥੋੜ੍ਹਾ ਜਿਹਾ ਅਸੀਂ ਨੇ ਆਟਾ ਪਾਤਾ ਇਹਦੇ 'ਚ, ਹਾਫ ਕੇ ਜੀ ਤੋਂ ਵੀ ਘੱਟ ਸੀਗਾ ਜਿਹੜਾ ਆਟਾ ਪਾਇਆ ਸੀਗਾ। ਉਹ ਨਾ ਗਰਮ ਪਾਣੀ ਵਾਲਾ ਹੈਗਾ ਪਤੀਲਾ ਤੇ ਅਸੀਂ ਅੱਗ ਮਚਾਈ ਜਾਂਦੇ ਰਹਿੰਦੇ, ਤਾਂ ਕਰਕੇ ਇੰਨਾ ਕਾਲਾ ਹੋ ਰਿਹਾ ਗਾ। ਤੇ ਤਿੰਨ ਚਾਰ ਦਿਨਾਂ ਤੋਂ ਸਾਫ਼ ਕਰਦੇ ਹੁੰਦੇ ਉਹਨੂੰ, ਕਿਉਂਕਿ ਉਹਦੇ 'ਚ ਪਾਣੀ ਬਸ ਇੱਦਾਂ ਹੱਥ ਹੁੱਥ ਧੋਣ ਲਈ ਪਾਉਂਦੇ ਹਾਂ ਅਸੀਂ ਤਾਂ, ਵੈਸੇ ਗੀਜ਼ਰ ਯੂਜ਼ ਕਰਦੇ ਹੈਗੇ। ਤੇ ਹੁਣ ਉਹਨੂੰ ਮੈਂ ਭੁੰਨ ਰਹੀ ਸੀਗੀ ਦੇਸੀ ਘਿਓ 'ਚ ਜਿਹੜਾ ਇਹ ਆਟਾ ਸੀਗਾ। ਇਹ ਵਧੀਆ ਚੰਗੀ ਤਰ੍ਹਾਂ ਰੋਸਟ ਕਰ ਲਏ। ਜ਼ਿਆਦਾ ਘਿਓ ਵੀ ਨਹੀਂ ਇਹਦੇ 'ਚ ਪਾਇਆ ਹੈਗਾ, ਕਿਉਂਕਿ ਫਿਰ ਘਿਓ ਜਿਹੜਾ khoaa ਕੱਢਿਆ ਉਹਦੇ ਵਿੱਚ ਵੀ ਹੋਊਗਾ, ਇਸ ਕਰਕੇ ਫਿਰ ਇਹਦੇ 'ਚ ਥੋੜ੍ਹਾ ਘੱਟ ਹੀ ਘਿਓ ਰੱਖੇ। ਫਿਰ ਜਿਹੜਾ ਜ਼ਿਆਦਾ ਘਿਓ ਹੋ ਜਾਂਦਾ ਫਿਰ ਉਹ ਦੰਦਾਂ ਜਿਹੇ ਨਾਲ ਲੱਗਦਾ ਰਹਿੰਦਾ ਗਾ, ਕਿਉਂਕਿ ਇਹ ਠੰਡਾ ਹੀ ਖਾਂਦੇ ਹੁੰਦੇ ਆਪਾਂ, ਕਿਹੜਾ ਵੀ ਹਰ ਵਾਰ ਇਹਨੂੰ ਗਰਮ ਕਰਕੇ ਖਾਂਦੇ ਹੈਗੇ।
ਚੰਗੀ ਤਰ੍ਹਾਂ ਰੋਸਟ ਕਰਕੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਮੈਨੇ ਪਾਤੇ ਸੀਗੇ ਖਸਖਸ, ਨਾਰੀਅਲ ਅਤੇ ਬਦਾਮ। ਬਦਾਮ ਚੀਰ ਲਏ ਸੀ ਚੰਗੀ ਤਰ੍ਹਾਂ ਚਾਕੂ ਨਾਲ, ਮੈਂ ਕੁੱਟੇ ਵੀ ਨਹੀਂ ਹੈਗੇ ਸੀਗੇ, ਗ੍ਰਾਈਂਡ ਵੀ ਨਹੀਂ ਕਰੇ, ਬਸ ਕੱਟ ਕੇ ਪਾਏ ਨੇ। ਇਹ ਵੀ ਰੱਖ ਵੀ ਥੋੜ੍ਹਾ ਜਿਹਾ ਇਹ ਵੀ ਰੋਸਟ ਹੀ ਹੋ ਜਾਣਗੇ, ਇਸ ਕਰਕੇ ਵਿੱਚ ਹੀ ਪਾ ਤੇ ਸੀਗੇ ਮੈਨੇ। ਬਸ ਇਹ ਚੰਗੀ ਤਰ੍ਹਾਂ ਹੁਣ ਰੋਸਟ ਹੋ ਗਏ। ਇਹਦੇ ਵਿੱਚ ਭੁੰਨਿਆ ਗਿਆ ਚੰਗੀ ਤਰ੍ਹਾਂ, ਇਹ ਜਿਹੜੇ ਡਰਾਈ ਫਰੂਟ ਸੀ ਉਹ ਵੀ ਚੰਗੀ ਤਰ੍ਹਾਂ ਭੁੰਨੇ ਗਏ। ਉਸ ਤੋਂ ਬਾਅਦ 'ਚ ਹੁਣ ਜਿਹੜਾ khoaa ਸੀਗਾ ਉਹ ਇਹਦੇ ਵਿੱਚ ਮਿਕਸ ਕਰ ਦਾਂਗੇ, ਜੰਮ ਗਿਆ ਸੀ ਇਹ ਉਹ ਕਰਕੇ।
ਵਿੱਚ ਧਰ ਲੈ ਇਹਦੇ।
ਹਾਂ ਵੀ ਜੰਮ ਗਿਆ, ਇੰਨੀ ਠੰਡ ਆ।
ਹੂੰ, ਇੰਨੀ ਠੰਡ।
ਪੀਲੇ ਰੰਗ ਦਾ ਕੇਸਰ ਕਰਕੇ ਹੋ ਗਿਆ।
ਘਿਓ ਵੀ ਜੰਮ।
ਕਾਫੀ ਘਿਓ ਇਹਦੇ ਚ ਨੂਰ। ਹੂੰ।
ਹੋਰ ਹੁਣ ਪਹਿਲਾਂ ਹੁੰਦੀ ਹੋਈ ਘਿਓ ਤਾਂ ਜਮੀ ਤਨੀ
ਬਸ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਟੇ ਦੇ ਵਿੱਚ ਮਿਕਸ ਕਰ ਲਾਂਗੇ। ਅੱਗ ਆ ਗਈ ਜਿਹੜੀ ਬਹੁਤ ਜ਼ਿਆਦਾ ਘਟਾਤੀ ਸੀਗੀ, ਜਲਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਨੇ ਫਿਰ ਇਸ ਕੰਡੀਸ਼ਨ 'ਚ ਆ ਕੇ ਇੱਥੇ। ਅਤੇ ਉਸ ਤੋਂ ਬਾਅਦ 'ਚ ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਤੇਰੇ ਕੋਲ ਕੁੰਡੇ ਜਿਹੇ ਤੇ ਲੱਗਿਆ ਪਿਆ ਲਾਲ ਆ ਤਾਂ।
ਜਿਹੜਾ khoaa ਸੀ ਉਹ ਠੰਡਾ ਹੋ ਹੋ ਗਿਆ ਸੀ, ਇਸ ਕਰਕੇ ਥੋੜ੍ਹਾ ਜਿਹਾ ਘਿਓ ਸੀ ਜਿਹੜਾ ਜੰਮ ਗਿਆ।
ਤੈਨੂੰ ਪਤਾ ਕਿ ਢਾਈ ਹੈ ਨਾ।
ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਦੂੰਗੀ ਆਟੇ ਦੇ ਅਤੇ ਖੋਏ ਦੇ ਵਿੱਚ ਵਿੱਚ ਹਾਂ ਦੋਨੋਂ ਚੀਜ਼ਾਂ ਮਿਕਸ ਕਰਕੇ। ਖੁਰਚਣੇ ਨਾਲ ਹੋ ਨਹੀਂ ਰਿਹਾ ਹੁਣ ਮੇਰੇ ਤੋਂ ਇਹ, ਕਿਉਂਕਿ ਮੇਰੀਆਂ ਬਾਹਾਂ ਦਰਦ ਕਰਨ ਲੱਗ ਗਈਆਂ ਸੀ ਕਾਫੀ ਟਾਈਮ ਜਿਹੜਾ ਖੁਰਚਣਾ ਚਲਾਇਆ ਸੀਗਾ ਮੈਨੇ ਇਕੱਲੀ ਨੇ, ਇਹਦੇ ਵਿੱਚ ਕੋਈ ਵੀ ਹੈਲਪ ਨਹੀਂ ਮਿਲੀ ਮੈਨੂੰ। ਹੁਣ ਮੈਂ ਕੜਛੀ ਲੈ ਲਈ ਸੀ, ਕੜਛੀ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦੂੰਗੀ। ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਇੱਕ ਦੂਜੇ ਵਿੱਚ ਮਿਲ ਜਾਣਗੀਆਂ। ਉਸ ਤੋਂ ਬਾਅਦ 'ਚ ਇਹਦੀਆਂ ਪਿੰਨੀਆਂ ਬਣਾਉਂਗੀ, ਥੋੜ੍ਹੀਆਂ ਪਿੰਨੀਆਂ ਬਣਾਉਂਗੀ, ਥੋੜ੍ਹੇ 'ਚ ਮਤਲਬ ਜਿਹੜੇ ਬਰਫੀ ਦੇ ਪੀਸ ਨੇ ਉਹ ਬਣਾਉਂਗੀ, ਹਾਂ ਕਿਉਂਕਿ ਬੱਚੇ ਜਿਹੜੇ ਪਿੰਨੀਆਂ ਘੱਟ ਖਾਂਦੇ ਨੇਗੇ, ਉਹ ਇੱਕ ਅੱਧੀ ਦੰਦੀ ਵੱਢ ਕੇ ਨਾ ਪੀਸ 'ਤੇ ਉਹ ਸਿੱਟ ਦਿੰਦੇ ਨੇਗੇ, ਇੱਕ ਨੂਰ ਬੱਚੇ ਦੋਨੇ ਹੀ। ਅਤੇ ਇਸ ਕਰਕੇ ਮੈਂ ਨਾ ਫਿਰ ਹੁਣ ਛੋਟੀਆਂ ਛੋਟੀਆਂ ਮਤਲਬ ਟਿੱਕੀਆਂ ਬਣਾ ਲੂੰਗੀ ਅਤੇ ਟਿੱਕੀਆਂ ਇਹ ਖਰਾਬ ਨਹੀਂ ਜ਼ਿਆਦਾ ਕਰਨਗੇ, ਛੋਟੀਆਂ ਬਣਾ ਲੂੰਗੀ ਮਤਲਬ ਇਹਨਾਂ ਦੇ ਜਿਸ ਤਰ੍ਹਾਂ ਇਹ ਖਾਣਾ ਵੀ ਪਸੰਦ ਕਰਨਗੇ। ਇਹ ਮ ਮਟੀਰੀਅਲ ਹੋਣਾ ਦੋ ਦੋ ਹਾਂ ਦੋ ਕੇ ਜੀ, ਮਤਲਬ ਦੋ ਕਿੱਲੋ ਦੇ ਲਗਭਗ ਜਿਹੜਾ ਸਾਰਾ ਸਮਾਨ ਹੋ ਗਿਆ ਸੀਗਾ। ਹੁਣ ਚੱਲ ਫਿਰ ਵੀ ਐਵੇਂ ਮੁੱਲ ਦੇ ਨਾਲੋਂ ਠੀਕ ਰਿਹਾ, ਘਰੇ ਬਣਾਉਣਾ ਸੀਗਾ ਜਿਹੜਾ, ਅਤੇ ਉੱਥੇ ਵੀ ਮਤਲਬ ਕਾਫੀ ਮਹਿੰਗਾ ਪੈ ਜਾਂਦਾ। ਅਤੇ ਮੁੱਲ ਦਾ ਲਿਆ ਕੇ ਵੀ ਮੰਮੀ ਕਹਿ ਰਹੇ ਸੀ ਕਿੱਥੇ ਮੱਥਾ ਮਾਰੀ, ਮੁੱਲ ਦਾ ਲਿਆ ਕੇ ਵੀ khoaa ਵੀ ਉਹਦੇ ਵਿੱਚ ਮਿਕਸ ਕਰ ਲਈ। ਮੈਂ ਕਿਹਾ ਨਹੀਂ ਮੰਮੀ, ਉਹਦੇ ਵਿੱਚ ਵੀ ਕੋਈ ਪਾਊਡਰ ਵਗੈਰਾ ਪਾਉਂਦੇ ਨੇ ਉਹ, ਇੱਦਾਂ ਦਾ ਕਿੱਥੇ ਇੰਨਾ ਪਿਓਰ ਦਿੰਦੇ ਹੋਣਗੇ। ਫਿਰ ਤਾਂ ਕਰਕੇ ਮੈਂਨੇ ਘਰੇ ਹੀ ਬਣਾ ਲਿਆ ਇਹ।
ਚੰਗੀ ਤਰ੍ਹਾਂ ਉਹ ਮਿਲ ਗਿਆ ਅਤੇ ਹੁਣ ਮੈਂ ਇਹਦੇ ਵਿੱਚ ਬਸ ਚੀਨੀ ਪਾ ਦੂੰਗੀ, ਦੇਸੀ ਖੰਡ। ਉਹ ਅਸੀਂ ਬਹੁਤ ਮਤਲਬ ਮਿੱਠਾ ਅਸੀਂ ਬਹੁਤ ਜ਼ਿਆਦਾ ਘੱਟ ਖਾਂਦੇ ਹੈਗੇ ਸਾਰੀ ਫੈਮਿਲੀ। ਇੱਦਾਂ ਦਾ ਦਿੱਕਤ ਤਾਂ ਕੋਈ ਵੀ ਨਹੀਂ, ਬਟ ਊਈਂ ਮਿੱਠਾ ਬਸ ਐਂ ਹੁੰਦਾ ਵੀ ਘੱਟ ਹੀ ਖਾਣ ਖਾਂਦੇ ਹਾਂ ਬਸ, ਜ਼ਿਆਦਾ ਅਸੀਂ ਖਾਂਦੇ ਨਹੀਂ ਹੈਗੇ, ਮਿੱਠਾ ਥੋੜ੍ਹਾ ਜਿਹਾ ਹੀ ਪਾਉਂਗੇ। ਇਹ ਉਸ ਦਿਨ ਪੰਜੀਰੀ ਵਾਸਤੇ ਲਿਆਂਦੀ ਹੋਈ ਖੰਡ ਆ ਗਈ, ਜਿਹੜੀ ਖੰਡ ਸੀ ਦੋ ਕਿੱਲੋ ਹੀ ਲਿਆ ਕੇ ਆਈ ਸੀ ਮੈਂ, ਉਹਦੇ ਵਿੱਚ ਵੀ ਇੰਨੀ ਅਸੀਂ ਬਚਾ ਤੇ ਉਹਦੇ ਵਿੱਚ ਸਿਰਫ ਅਸੀਂ ਪੰਜੀਰੀ ਦੇ ਵਿੱਚ ਕਿੱਲੋ ਹੀ ਖੰਡ ਪਾਈ ਸੀਗੀ। ਇਹਦੇ ਵਿੱਚ ਤਾਂ ਖੋਏ ਦਾ ਵੀ ਆਪਦਾ ਵੀ ਮਤਲਬ ਮਿਠਾਸ ਹੁੰਦੀ ਹੈਗੀ, ਇਹਦੇ ਵਿੱਚ ਤਾਂ ਮੈਂ ਬਿਲਕੁਲ ਹੀ ਘੱਟ ਪਾਈ ਹੈ ਫਿਰ। ਅਤੇ ਖੰਡ ਦੀਆਂ ਡਲੀਆਂ ਜਿਹੀਆਂ ਨੇ ਵੀ ਚੰਗੀ ਤਰ੍ਹਾਂ ਖੋਰ ਦਾਂਗੇ, ਦੇਸੀ ਖੰਡ ਪਾਈ ਆ। ਲਗਾਤਾਰ ਚਲਾਉਣਾ ਪੈਂਦਾ ਏ, ਸਟੋਪ ਬਿਲਕੁਲ ਨਹੀਂ। ਪਹਿਲਾਂ ਵੀ ਕੰਟੀਨਿਊਜ਼ ਮੈਨੇ ਖੁਰਚਣਾ ਮਾਰਿਆ ਉਹਦੇ ਵਿੱਚ, ਆਲੇ ਦੁਆਲੇ ਤੁਹਾਨੂੰ ਦਿਸ ਰਿਹਾ ਹੋਣਾ ਵੀ ਕਿਤੇ ਵੀ ਮਤਲਬ ਲੱਗਿਆ ਨਹੀਂ ਹੋਇਆ, ਜੰਮਿਆ ਨਹੀਂ ਸੀ ਹੋਇਆ ਹੈਗਾ। ਅਤੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਵੀ ਲਗਾਤਾਰ ਖੁਰਚਣਾ ਚਲਾਇਆ ਵੀ ਜੰਮ ਵੀ ਮਤਲਬ ਨੀਚੇ ਨਾ ਲੱਗ ਜੇ ਕਿਤੇ ਅੱਗ ਨਾਲ। ਇੱਕ ਥਾਲ ਵਿੱਚ ਮੈਨੇ ਇੱਦਾਂ ਕੱਢ ਲਿਆ ਸੀਗਾ ਇਹ ਟਿੱਕੀਆਂ ਬਣਾਉਣ ਵਾਸਤੇ, ਛੋਟੀਆਂ ਛੋਟੀਆਂ ਬਰਫੀਆਂ। ਹੁਣ ਅਤੇ ਬਾਕੀ ਦੀ ਮੈਂ ਸਾਰੀਆਂ ਪਿੰਨੀਆਂ ਕਰਤੀਆਂ ਸੀਗੀਆਂ। ਗਰਮ ਸੀ ਇਹਦੇ ਵਿੱਚ। ਬਸ ਕੁਛ ਪਿੰਨੀਆਂ ਬਣਾ ਲਈਆਂ ਸੀਗੀਆਂ, ਬਹੁਤ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ। ਬਸ ਅੱਜ ਤੱਕ ਦੇ ਵਲੌਗ ਸੀਗਾ। ਜੇ ਵੀਡੀਓ ਪਸੰਦ ਆਈ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you for watching.